ਸੂਰਜ ਭਾਈ ਸਾਹਿਬ ਹੋਣੀ ਤਿੱਖੀ ਜਿਹੀ ਧੁੱਪ ਨਾਲ ਹਾਜ਼ਰ ਹੋ ਗਏ ਨੇ ਜੀ ਤੜਕੇ ਦੇ। ਤੇ ਅੱਜ 2 ਅੱਸੂ ਤੇ 17 ਸਤੰਬਰ ਤੇ ਦਿਨ ਬੁੱਧਵਾਰ ਦਾ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਲੋਸਰ ਤੋਂ। ਤੇ ਜੀ ਆਇਆਂ ਨੂੰ ਕਹਿੰਦੇ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਲੋਸਰ ਤੋਂ ਚਾਲੇ ਪਾਉਣੇ ਆ ਤੇ ਗਾਂਹ ਮਨਾਲੀ ਕੰਨੀ ਨੂੰ ਨਿਕਲਣਾ ਗਾ ਆਪਾਂ। ਤੇ ਆਸੇ-ਪਾਸੇ ਪਹਾੜਾਂ ਦੇ ਉੱਤੇ ਪਈ ਹੋਈ ਬਰਫ਼ ਤੇ ਠੰਡੀ ਠਾਰ ਚੱਲਦੀ ਹੋਈ ਹਵਾ, ਉਹ ਤੁਸੀਂ ਆ ਝੰਡਿਆਂ ਤੋਂ ਜੱਜਮੈਂਟ ਲਾ ਸਕਦੇ ਹੋ ਹਵਾ ਕਿੰਨੀ ਕੁ ਤੇਜ਼ ਅੱਜ ਵੀ ਹਜੇ ਜਿਹੜੀ ਹੈਗੀ ਆ ਚੱਲੀ ਜਾਂਦੀ ਹੈਗੀ। ਤੇ ਆਸੇ-ਪਾਸੇ ਚਾਰੇ ਪਾਸੇ ਜਿਹੜੇ ਪਹਾੜੀਆਂ ਦੇ ਉੱਤੇ ਹੈਗੀ ਬਰਫ਼ ਪਈ ਹੋਈ ਹੈਗੀ, ਤਾਂ ਕਰਕੇ ਹਵਾ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਠੰਡੀ ਠਾਰ ਚੱਲ ਰਹੀ ਹੈਗੀ। ਤੇ ਉਹ ਆਪਣਾ ਖੜਾ ਸਾਈਕਲ ਤੇ ਅੰਦਰ ਜਿਹੜਾ ਹੈਗਾ ਮੈਂ ਸਮਾਨ ਵਗੈਰਾ ਪੈਕ ਕਰਕੇ ਰੱਖਤਾ। ਇੱਕ ਬੈਗ ਹੀ ਲਾਹਿਆ ਸੀ ਬਸ, ਉਹ ਇਹਦੇ ਉੱਤੇ ਲਾਤੇ ਆ। ਇਹਦੇ ਵਿੱਚੋਂ ਦੂਜਾ ਕੋਟ ਵੀ ਜਿਹੜਾ ਹੈਗਾ ਅੱਜ ਆਪਾਂ ਕੱਢ ਲੈਂਦੇ ਹੈਗੇ, ਕਿਉਂਕਿ ਲੋੜ ਪੈਣੀ ਹੈ ਮੇਰੇ ਹਿਸਾਬ ਨਾਲ, ਉਹ ਉੱਤੇ ਕਰਕੇ ਰੱਖਣਾ ਪੈਣਾ ਆਪਾਂ ਨੂੰ। ਤੇ ਬਾਕੀ ਦੀ ਗੱਲਬਾਤ ਤੁਹਾਡੇ ਨਾਲ ਰਾਹਾਂ 'ਚ ਕਰਾਂਗੇ। ਵਧੀਆ ਇੱਥੇ ਰਾਤ ਦਾ ਆਸ਼ੀਆਨਾ ਸੀ ਜਿਹੜਾ, ਵਧੀਆ ਨੀਂਦ ਨੂੰਦ ਆ ਗਈ ਸੀ ਇੱਥੇ ਭਾਈ। ਇੱਥੇ ਆਪਾਂ ਰਾਤ ਜਿਹੜੇ ਸੀਗਾ ਵਿਸ਼ਰਾਮ ਕੀਤਾ ਸੀਗਾ। ਤੇ ਹੁਣ ਬਸ ਚੱਲਦੇ ਆਂ। ਸਿੱਧੂ ਮੂਸੇ ਵਾਲਾ।
ਤੇ ਬਾਕੀ ਦੀ ਗੱਲਬਾਤ ਤੁਹਾਡੇ ਨਾਲ ਰਾਹਾਂ 'ਚ ਸਾਂਝੀ ਕਰਾਂਗੇ। ਇੱਕ ਵਾਰੀ ਇੱਥੋਂ ਚਾਲੇ ਪਾ ਕੇ ਕਰਾਂ। ਤੇ ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ, ਭਰਾਵਾਂ ਦਾ, ਜਿਨ੍ਹਾਂ ਨੇ ਭਾਈ ਰਾਤ ਆਪਾਂ ਨੂੰ ਇੱਥੇ ਰਹਿਣ ਵਾਸਤੇ ਆਸ਼ੀਆਨਾ ਦਿੱਤਾ ਤੇ ਨਾਲੇ ਪ੍ਰਸ਼ਾਦੇ ਪਾਣੀ ਦਾ ਵੀ ਕੀਤਾ ਆਪਣੇ ਵਾਸਤੇ, ਵਧੀਆ ਦਾਲ ਰੋਟੀ ਪਾਣੀ ਦਾ ਕਰਕੇ। ਤੇ ਫਿਰ ਬਾਈ ਕਹਿੰਦਾ ਯਾਰ ਵੀ ਪਹਿਲਾਂ ਤਾਂ ਜਿਹੜੇ ਬਾਈ ਸੀਗੇ ਰੈਂਟ ਵਗੈਰਾ ਦਾ ਕਹਿ ਰਹੇ ਸੀ, ਫਿਰ ਬਾਈ ਵਰਗੇ ਕਹਿੰਦੇ ਕੋਈ ਚੱਕਰ ਨਹੀਂ ਯਾਰ, ਰਹੋ ਤੁਸੀਂ। ਫਿਰ ਬਾਈ ਨੇ ਮਾਫੀ ਮੰਗੀ, ਕਹਿੰਦੇ ਯਾਰ ਵੀ ਅਸੀਂ ਜਿਹੜਾ ਹੈਗਾ ਤੁਹਾਨੂੰ ਸਪੈਸ਼ਲ ਵੀ ਬਾਹਲਾ ਉਹ ਨਹੀਂ ਦੇ ਸਕੇ ਕਿਉਂਕਿ ਰੂਮ ਵਗੈਰਾ ਦੇ ਵਿੱਚ ਜਿਹੜੇ ਬਾਕੀ ਸਾਰੇ ਨੇ ਬੁੱਕ ਨੇ, ਤਾਂ ਵੀ ਕਹਿੰਦੇ ਜਿੰਨਾ ਕੁ ਹੈਗਾ ਵੀ ਓਨਾ ਕੁ ਤੁਸੀਂ ਪ੍ਰਵਾਨ ਕਰਿਓ। ਤਾਂ ਭਾਈ ਤੁਹਾਡੀ ਪ੍ਰਵਾਨਗੀ ਹਾਜ਼ਰ ਹੈ। ਤੇ ਇੱਕ ਇੱਥੇ ਵੀਰ ਮਿਲਿਆ ਜਿਹਨੇ ਰਾਤ ਆਪਣਾ ਰੋਟੀ ਵੀ ਸਾਂਝੀ ਕੀਤੀ, ਉਹ ਸ਼ਾਇਦ ਪਤਾ ਨਹੀਂ ਬਿਹਾਰ ਸਾਈਡ ਤੋਂ ਸੀ ਕਿ ਕਿੱਥੋਂ ਸੀ। ਉਹ ਵੀਰ ਕਹਿੰਦਾ ਮੈਂ ਤੁਹਾਡੀ ਪਹਿਲਾਂ ਵੀ ਕਹਿੰਦਾ ਵੀਡੀਓ ਦੇਖੀ ਹੈ, ਜਦੋਂ ਉਹਨੇ ਆਪਣਾ ਪੇਜ ਸਰਚ ਕੀਤਾ, ਕਿਉਂਕਿ ਆਪਾਂ ਪੇਜ ਦਾ ਚੈਨਲ ਦਾ ਨਾਮ ਚੇਂਜ ਕੀਤਾ ਸੀ, ਤੇ ਦੇਖ ਕੇ ਕਹਿੰਦਾ ਬੇਬੇ ਵਾਲੀ ਵੀਡੀਓ ਮੈਂ ਤੁਹਾਡੀ ਪਹਿਲਾਂ ਵੀ ਦੇਖੀ ਹੈਗੀ। ਤੇ ਮੈਂ ਕਿਹਾ ਠੀਕ ਆ ਬਾਈ। ਤੇ ਪਹਿਲਾਂ ਦਾ ਸੱਜਣ ਜੁੜਿਆ ਹੋਇਆ ਸੀ ਆਪਣੇ ਨਾਲ ਤੇ ਵਧੀਆ ਰਾਤ ਵਿਚਾਰੇ ਨੇ ਉਹਨੇ ਸੇਵਾ ਕੀਤੀ, ਪਾਣੀ ਕੀਤਾ। ਤੇ ਧੰਨਵਾਦ ਬਹੁਤ ਬਹੁਤ ਤਹਿ ਦਿਲੋਂ, ਨਿੱਘੇ ਦਿਲੋਂ। ਤੇ ਹੁਣ ਆਪਾਂ ਬਸ ਸਮਾਨ ਸਲਾ ਲੱਦ ਲਈਏ ਜੀ ਤੇ ਪਾਉਂਦੇ ਹਾਂ ਅੱਗੇ ਨੂੰ ਚਾਲੇ। ਬਾਈ ਵਰਗੇ ਬਾਕੀ ਹਜੇ ਜਿਹੜੇ ਹੈਗੇ ਸੁੱਤੇ ਪਏ ਆ, ਤਾਂ ਕਿਉਂ ਐਵੇਂ ਉਹਨਾਂ ਦੀ ਨੀਂਦ ਹਰਾਮ ਕਰਨੀ ਆ ਵਿਚਾਰਿਆਂ ਦੀ। ਤੇ ਆਪਾਂ ਦੇਖਾਂਗੇ ਜੇ ਆਪਾਂ ਨੂੰ ਹੋ ਸਕਿਆ ਤਾਂ ਇੱਥੇ ਪੁਲਿਸ ਚੌਂਕੀ ਆ, ਚੈੱਕ ਪੁਆਇੰਟ ਬਣਿਆ ਗਾ, ਉੱਥੋਂ ਜੇ ਕੋਈ ਗੱਡੀ ਵਗੈਰਾ ਮਿਲ ਗਈ ਤਾਂ ਉੱਥੋਂ ਦੇਖਾਂਗੇ। ਗੱਡੀਆਂ ਤਾਂ ਇੱਥੋਂ ਦੋ ਚਾਰ ਟੱਪ ਗਈਆਂ ਵੈਸੇ, ਤੇ ਮੈਨੂੰ ਇਹ ਸੀ ਮੈਂ ਕਿਹਾ ਚਲੋ ਬਾਈ ਵਰਗਿਆਂ ਨੇ ਜਾਣਾ ਹੋਊਗਾ ਤਾਂ ਕਰਕੇ। ਤੇ ਬਾਈ ਵਰਗੇ ਹੁਣ ਇਹਨਾਂ ਦਾ ਮੈਨੂੰ ਲੱਗਦਾ ਕੈਂਸਲ ਹੀ ਹੈ, ਤਾਂ ਆਪਾਂ ਦੇਖਦੇ ਹਾਂ ਬਾਈ ਕੋਈ ਆਪਦਾ ਹਿੱਲਾ ਕਰਦੇ ਹਾਂ ਜੁਗਾੜ।
बस बस।
ਲੈ ਵੀ ਆਪਣੇ ਸਾਈਕਲ ਦੀ ਟਰਾਈ ਲੈ ਰਹੇ ਆ ਮੁੰਡੇ। ਤੇ ਪਹਿਲਾਂ ਆਪਾਂ ਸੁਬਾਹ ਨਿਕਲ ਜਾਣਾ ਸੀ ਬਾਈ, ਪਰ ਲੇਟ ਹੋ ਗਏ। ਲੇਟ ਤਾਂ ਕਰਕੇ ਹੋ ਗਏ, ਬਾਈ ਵਰਗੇ ਪ੍ਰਸ਼ਾਦਾ ਪਾਣੀ ਜਿਹੜਾ ਹੈਗਾ ਸੀ ਉਹ ਤਿਆਰ ਕਰ ਰਹੇ ਸੀਗੇ ਤੇ ਕਹਿੰਦੇ ਛਕ ਕੇ ਜਾਇਓ। ਇਧਰ ਇੱਕ ਗੱਡੀ ਸਿੱਧੂ ਮੂਸੇ ਵਾਲੀ ਇਹਨਾਂ ਦੀ ਚੱਲੀ ਆ ਤੇ ਆ ਬਾਈ ਪ੍ਰਸ਼ਾਂਤ, ਤੇ ਇਧਰ ਬਾਈ ਦਾ ਕੀ ਨਾਮ ਹੈ ਵੀਰੇ? ਦੀਪੂ। ਆਪਣਾ ਵੀਰੇ?
ਅਮਨ ਠਾਕੁਰ।
ਅਮਨ ਠਾਕੁਰ।
ਵਿੱਕੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਉਮੇਸ਼।
ਉਮੇਸ਼, ਠੀਕ ਹੈ ਜੀ।
ਹੇਮੰਤ।
ਠੀਕ ਹੈ। ਤੇ ਸਾਰੇ ਹੀ ਭਰਾਵਾਂ ਦਾ ਜਿਹੜਾ ਸੁਭਾਅ ਬਾਈ ਬਹੁਤ ਵਧੀਆ, ਰਾਤ ਵੀ ਆਪਣੇ ਨਾਲ ਵਧੀਆ ਖੁੱਲ੍ਹ ਕੇ ਗੱਲਾਂ ਬਾਤਾਂ ਕੀਤੀਆਂ ਤੇ ਤੜਕੇ ਵੀ ਜਿਹੜਾ ਹੈਗਾ ਪ੍ਰਸ਼ਾਦਾ ਪਾਣੀ ਛਕ ਕੇ ਤੇ ਹੁਣ ਆਪਣੇ ਨਾਲ ਗਰੁੱਪ ਫੋਟੋ ਲੈ ਕੇ ਤੇ ਹੁਣ ਆਪਾਂ ਇੱਥੋਂ ਜਿਹੜੇ ਹੈਗੇ ਚਾਲੇ ਪਾਉਣ ਲੱਗੇ ਆਂਗੇ। ਇੱਥੇ ਅੱਗੇ ਚੈੱਕ ਪੁਆਇੰਟ ਆਉਂਦਾ ਗਾ, ਚੈੱਕ ਪੁਆਇੰਟ ਤੋਂ ਆਪਾਂ ਦੇਖ ਲਾਂਗੇ ਜੇ ਕੋਈ ਵਹੀਕਲ ਮਿਲ ਗਿਆ ਤਾਂ ਆਪਾਂ ਉੱਥੋਂ ਲਿਫਟ ਲੈ ਕੇ ਟੱਪ ਜਾਂਗੇ, ਤੇ ਨਹੀਂ ਫਿਰ ਹੌਲੀ ਹੌਲੀ ਆਪਦਾ ਜਿਹੜਾ ਸਾਈਕਲ ਹੈਗਾ ਭਾਈ ਚੱਕਾ ਰੋੜੀ ਲਈ ਜਾਵਾਂਗੇ। ਕਿਉਂ ਬਾਈ?
ਹਾਂ ਜ਼ਰੂਰ।
ਤੇ ਬਾਕੀ ਬਹੁਤ ਵਧੀਆ ਲੱਗਿਆ ਬਾਈ ਯਾਰ ਤੁਹਾਡੇ ਨਾਲ ਨਾ ਇੰਨਾ ਟਾਈਮ ਸਪੈਂਡ ਕਰਕੇ।
ਹਾਂਜੀ ਬਾਈ, ਨਾਈਸ।
ਤੇ ਕੋਈ ਨਹੀਂ, ਕਿਤੇ ਸਾਨੂੰ ਵੀ ਸੇਵਾ ਦਾ ਮੌਕਾ ਜ਼ਰੂਰ ਦਿਓ ਵੀਰੇ।
मिलेंगे भाई फिर कभी।
ਜ਼ਰੂਰ ਜ਼ਰੂਰ, ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ, ਇਸੇ ਦੇ ਨਾਲ ਆਪਾਂ ਆਪਦੀ ਰਾਈਡ ਸਟਾਰਟ ਕਰਤੀ ਤੇ ਰਸਤਾ ਖਰਾਬ ਆ ਤਾਂ ਕਰਕੇ ਭਾਈ ਸਲੋ ਹੀ ਜਾਣਾ ਪੈਣਾ, ਕਿਉਂਕਿ ਕੈਰੀਅਰ ਕੁਰੀਅਰ ਜਿਹੜਾ ਹੈਗਾ ਫੇਰ ਨਾ ਟੁੱਟ ਜੇ, ਫੇਰ ਕੰਮ ਔਖਾ ਹੋ ਜਾਣਾ, ਟੇਢਾ ਹੋ ਜਾਣਾ। ਤੇ ਆਪਣੀ ਆਹ ਪਲੇਟ ਟੁੱਟ ਗਈ, ਪੱਤੀ ਟੁੱਟ ਗਈ ਬਾਈ ਇਹਦੀ, ਤੇ ਪਲੇਟ ਵੀ ਟੁੱਟੀ ਪਈ ਹੈਗੀ, ਇਹ ਆਪਾਂ ਪਿਛਲੇ ਪਾਸੇ ਟੰਗ ਲਈ। ਅੱਜ ਤੋਂ ਦੇਖ ਲਾਂਗੇ, ਜਾਂ ਤਾਂ ਲੈਮੀਨੇਸ਼ਨ ਜਾਂ ਕਢਾ ਕੇ ਪਤਾ ਉਹ ਕਰ ਲਵਾ ਲਾਂਗੇ, ਤੇ ਜੇ ਪਲੇਟ ਦਾ ਕੋਈ ਹਿੱਲਾ ਹੁੰਦਾ ਹੋਇਆ ਤਾਂ ਪਲੇਟ ਹੀ ਲਵਾ ਲਾਂਗੇ ਆਪਾਂ। ਵੈਸੇ ਕੋਸ਼ਿਸ਼ ਕਰਾਂਗੇ ਜੇ ਉਹ ਆਪਾਂ ਨੂੰ ਦੂਜਾ ਮਿਲ ਗਿਆ ਨਾ ਪੱਤਰਾ ਜਿਹਾ, ਤਾਂ ਉਹ ਲੈਮੀਨੇਸ਼ਨ ਕਰਾ ਕੇ ਤੇ ਉਹ ਆਪਣਾ ਪ੍ਰਿੰਟ ਕਢਾ ਕੇ ਲੈਮੀਨੇਸ਼ਨ ਕਰਾ ਕੇ ਉਹ ਆਪਾਂ ਪਿੱਛੇ ਟੰਗ ਲਾਂਗੇ।
ਰੋਡ ਸਾਰਾ ਕੁਝ ਐਦਾਂ ਦਾ ਜੀ ਇੱਥੇ, ਤੇ ਪੈਂਚਰ ਹੋਣਾ ਤਾਂ ਸਾਈਕਲ ਦਾ ਲਾਜ਼ਮੀ ਹੈ, ਕਦੋਂ ਮਰਜ਼ੀ ਹੋ ਜੇ। ਤੇ ਇਸੇ ਤਰ੍ਹਾਂ ਰਾਈਡ ਕਰਕੇ ਆਪਾਂ ਨੂੰ ਜਾਣਾ ਪੈ ਗਿਆ। ਤੇ ਥੱਲੜੇ ਪਾਸੇ ਪਾਣੀ ਦਾ ਪ੍ਰੈਸ਼ਰ ਤੇ ਵਹਾਅ ਇੰਨਾ, ਇਹ ਪੁਲ ਥੋੜ੍ਹਾ ਜਿਹਾ ਖਰਾਬ ਆ, ਤਾਂ ਕਰਕੇ ਮਗਰਲੇ ਪਾਸੇ ਪੁਲ ਉੱਤੇ ਜਿਹੜੀਆਂ ਹੈਗੀਆਂ ਗੱਡੀਆਂ ਟੱਪ ਜਾਂਦੀਆਂ ਜੀ। ਕਰੋ ਦਰਸ਼ਨ ਲੋਸਰ ਸ਼ਹਿਰ ਦੇ। ਇਹ ਲੋਸਰ ਸ਼ਹਿਰ ਲਾ ਲਓ, ਕਸਬਾ ਲਾ ਲਓ, ਪਿੰਡ ਲਾ ਲਓ ਭਾਈ, ਵੀ ਠੀਕ ਆ। ਇੱਥੇ ਥੋੜ੍ਹੀ ਫੈਸਿਲਿਟੀ ਦੂਜੇ ਪਿੰਡਾਂ ਨਾਲੋਂ ਥੋੜ੍ਹੀ ਜਿਹੀ ਜ਼ਿਆਦਾ ਹੈਗੀ। ਟਾਵਰ ਹੀ ਤਿੰਨ ਲੱਗੇ ਦਿਖ ਰਹੇ ਆ ਇੱਥੇ, ਤੇ ਉਹ ਸਾਹਮਣੇ ਜਿਹੜੀਆਂ ਹੈਗੀਆਂ ਚੋਟੀਆਂ ਦੇ ਉੱਤੇ ਬਰਫ਼ ਲੱਦੀਆਂ ਚੋਟੀਆਂ ਤੁਹਾਨੂੰ ਦਿਖ ਰਹੀਆਂ ਭਾਈ। ਤੇ ਠੰਡ ਇੰਨੀ ਕੁ ਜ਼ਿਆਦੇ ਆ ਕਿ ਬਸ ਚੁੱਪ ਹੀ ਭਲੀ ਆ। ਇੱਧਰਲੇ ਪਾਸੇ ਵੀ ਬਰਫ਼ ਲੱਦੀਆਂ ਚੋਟੀਆਂ। ਤੇ ਰੋਡ ਜਿਹੜੀ ਹੈਗੀ ਆ ਉਹ ਜਮਾਂ ਖਸਤਾ, ਜਮਾਂ ਖਰਾਬ ਆ ਬਾਈ ਸਾਰੀ। ਮੈਨੂੰ ਲੱਗਦਾ ਮਨਾਲੀ ਤੀਕਰ ਮਾੜੀ ਮੋਟੀ ਵਿੱਚ ਠੀਕ ਆਉਣੀ ਆ, ਕਹਿੰਦੇ ਵੀ ਆਈਂ ਆ ਬਾਕੀ ਸਾਰੀ ਤਾਂ। ਹੁਣ ਢਲਾਣ ਆ, ਫਿਰ ਵੀ ਬ੍ਰੇਕ ਲਾ ਕੇ ਜਾਣਾ ਪੈਂਦਾ ਇੰਨੀ ਕੁ ਸਪੀਡ ਤੇ, ਕਿਉਂਕਿ ਜ਼ਿਆਦੇ ਜਦੋਂ ਥੋੜ੍ਹਾ ਜਿਹਾ ਤੇਜ਼ ਤੁਰਦਾ ਸਾਈਕਲ ਬੁੜਕਦਾ ਹੈ ਤਾਂ ਭਾਈ ਮਗਰਲਾ ਕੈਰੀਅਰ ਦਾ ਵੀ ਟੁੱਟਣ ਦਾ ਡਰ ਰਹਿੰਦਾ ਤੇ ਬੈਗ ਜਿਹੜਾ ਹੈਗਾ ਉਹ ਵੀ ਉਰੇ ਪਰੇ ਜੇ ਹੋ ਜਾਂਦਾ ਹੈਗਾ, ਤਾਂ ਕਰਕੇ। ਅੱਜ ਟੈਂਪੂ ਟਰੈਵਲ ਦਾ ਤੁਹਾਡੇ ਨਾਲ ਸਫ਼ਰ ਸਾਂਝਾ ਕਰਦੇ ਹਾਂ ਜੀ, ਤੇ ਸਾਈਕਲ ਆਪਾਂ ਇਹਦੇ ਉੱਤੇ ਲੱਦ ਲਿਆ। ਅੱਜ ਇਹਦਾ ਸਫ਼ਰ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਰੋਡ ਦਾ ਹਾਲ ਦੇਖ ਲਓ ਜੀ, ਇੰਨੀ ਰੋਡ ਸਾਰੀ ਪੱਟੀ ਹੋਈ ਖਰਾਬ ਹੀ ਹੈ ਇਹ। ਪਹਿਲਾਂ ਆਪਾਂ ਨੂੰ ਆਹ ਗੱਡੀ ਵਾਲਿਆਂ ਨੇ ਬਈ ਲਿਫਟ ਦੇ ਦਿੱਤੀ ਸੀ, ਇਹ ਕਹਿੰਦੇ ਸੀਗੇ ਸਾਡੇ ਨਾਲ ਆ ਜਾਓ, ਪਰ ਇੰਨੇ ਦੇ ਵਿੱਚ ਮੈਂ ਇੱਥੇ ਸਮਾਨ ਲੱਦਿਆ ਤੇ ਬਾਈ ਵਰਗੇ ਟੈਂਪੂ ਟਰੈਵਲਰ ਵਾਲੇ ਮਿਲ ਗਏ। ਇਹ ਕਹਿੰਦੇ ਅਸੀਂ ਮਨਾਲੀ ਤੱਕ ਜਾਵਾਂਗੇ। ਇਹਨਾਂ ਨੇ ਜਾਣਾ ਸੀਗਾ ਆਪਣੇ ਬਾਦਲ ਤੱਕ। ਤੇ ਇਹਨਾਂ ਬਾਈਕਰਸ ਦਾ ਬੈਕਅਪ ਆ ਇਹ ਗੱਡੀ ਵਿੱਚ।
ਸਮਾਂ ਹੋ ਗਿਆ ਜੀ 1:35 ਦਾ ਤੇ ਆਪਾਂ ਪਹੁੰਚ ਗਏ ਖੋਕਸਰ। ਤੇ ਸਾਈਕਲ ਆਪਣਾ ਆਹ ਟਰੈਵਲਰ ਦੇ ਉੱਤੇ ਪਿਆ ਗਾ। ਤੇ ਰੋਡ ਜਿਹੜਾ ਸੀਗਾ ਸਾਰਾ ਖਰਾਬ ਸੀਗਾ, ਤਾਂ ਕਰਕੇ ਜਿਹੜਾ ਹੈਗਾ ਸਾਈਕਲ ਭਾਈ ਇਹਦੇ ਉੱਤੇ ਲੱਦ ਕੇ ਲਿਆਂਦਾ, ਨਹੀਂ ਤਾਂ ਚਲਾ ਕੇ ਵੀ ਲੈ ਆਉਂਦੇ। ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਠੀਕ ਹੋ?
देख रहा मैं दिन को, मैं हाथ मारा आपको साइकिल पे चले।
कहाँ पे मिले थे हम पहले?
काजा सूर्य ऐसे।
ਕਾਜਾ ਕੀ ਸਾਈਡ? ਠੀਕ ਹੈ ਜੀ। ਤੇ ਹੈਂ ਇੱਥੇ ਸੀਗਾ, ਉਹ ਸੀਗਾ। ਇਹ ਆਪਣੇ ਨਾਲ ਆਪਣੇ ਵੀਰ ਹੇਮੰਤ ਫਰੋਮ ਉੱਤਰਾਖੰਡ, ਤੇ ਇਹ ਵੀ ਆਪਣੇ ਨਾਲ ਸਫ਼ਰ ਕਰ ਰਹੇ ਸੀਗੇ। ਆਪਾਂ ਨੂੰ ਕਿੱਥੇ ਮਿਲੇ ਸੀ ਆਪਾਂ?
ਲੋਸਰ।
ਲੋਸਰ। ਤੇ ਲੋਸਰ ਤੋਂ ਥੋੜ੍ਹਾ ਜਿਹਾ ਅੱਗੇ ਆ ਕੇ ਭਾਈ ਉੱਥੋਂ ਆਪਾਂ ਨੂੰ ਜਿਹੜਾ ਹੈਗਾ ਲਿਫਟ ਮਿਲ ਗਈ ਸੀਗੀ। ਆਪਾਂ ਇਹਦੇ ਵਿੱਚ ਸਾਈਕਲ ਵਗੈਰਾ ਰੱਖ ਲਿਆ ਸੀਗਾ। ਰੱਖਣ ਦਾ ਕਾਰਨ ਤੁਹਾਨੂੰ ਪਹਿਲਾਂ ਦੱਸ ਕੇ ਹਟੇ ਆ ਵੀ ਜਿਹੜਾ ਹਵਾ ਆਪਣੇ ਰੋਡ ਸੀਗੀ, ਰੋਡ ਬਹੁਤ ਜ਼ਿਆਦਾ ਖਰਾਬ ਸੀਗੀ। ਤਾਂ ਬਾਈ ਜੀ ਆਪਣੇ ਪਹਿਲਾਂ ਦੱਸੋ ਤੁਸੀਂ ਕੀ ਕੰਮ ਧੰਦਾ ਕਰਦੇ ਹੋ ਵੈਸੇ?
ਮੈਂ PhD student ਆ।
PhD student, ਮਾੜਾ ਜਿਹਾ ਉੱਚੀ ਬੋਲੋ।
PhD student, researcher.
ਠੀਕ ਆ, ਹਵਾ ਚੱਲੀ ਜਾਂਦੀ ਨਾ, ਆਵਾਜ਼ ਥੋੜ੍ਹੀ ਘੱਟ ਕੈਚ ਕਰਨੀ ਇਹਨੇ। ਤੇ ਇੱਧਰ ਫਿਰ ਰਿਸਰਚ ਵਗੈਰਾ ਕਰਨ ਆਏ ਹੋ ਬਾਈ?
ਹਾਂਜੀ।
ਦੱਸ ਸਕਦੇ ਹੋ ਜੇ ਪ੍ਰਾਈਵੇਸੀ ਹੈ ਨਹੀਂ ਤਾਂ ਕਾਹਦੇ ਤੇ?
ਰਿਸਰਚ ਮੈਂ ਪਲਾਂਟ, ਪੌਦਿਆਂ 'ਚ ਕਰਦਾ।
ਠੀਕ ਹੈ ਜੀ। ਤੇ ਨਾਮ ਬਾਈ ਦਾ ਹੈਗਾ ਹਿਮਾਂਤ, ਹਿਮਾਂਤ ਹੀ ਹੈ ਨਾ?
ਹਾਂਜੀ।
ਤੇ ਰੋਡ ਵਗੈਰਾ ਦਾ ਕੀ ਸੀਨ ਸੀਗਾ ਜਿਹੜਾ ਪਿੱਛੋਂ ਆਪਾਂ ਆਏ ਆ? ਤੁਸੀਂ ਅੱਗੇ ਬੈਠੇ ਸੀਗੇ, ਤੁਹਾਨੂੰ ਜ਼ਿਆਦਾ ਪਤਾ ਲੱਗਿਆ ਹੋਣਾ ਹੈਗਾ।
ਬੜੀ ਗੰਦੀ, ਬੜੀ ਗੰਦੀ ਰੋਡ ਸੀ।
ਤੇ ਬਾਈ ਕੰਡਕਟਰ ਸੀਟ ਦੇ ਉੱਤੇ ਬੈਠਾ ਸੀਗਾ ਤੇ ਰੋਡ ਦਾ ਭਾਈ ਜਿਹੜਾ ਹਾਲ ਆ, ਬੜਾ ਬੁਰਾ ਹਾਲ ਸੀ ਨਜਾਇਜ਼ ਹੀ, ਕੀ ਦੱਸੀਏ ਤੁਹਾਨੂੰ। ਤੇ ਮੈਨੂੰ ਤਾਂ ਐਂ ਭੜਕਾ ਭੜਕਾ ਕੇ ਕਮਲੇ ਕਰਤਾ। ਤੇ ਬਾਕੀ ਅੱਗੇ ਵੀ ਥੋੜ੍ਹਾ ਬਹੁਤਾ ਹੁਣ ਕਹਿੰਦੇ ਆ ਠੀਕ ਆ, ਬਾਕੀ ਜਾਇਜ਼ ਤੋਂ ਪਤਾ ਲੱਗਣਾਗਾ। ਤੇ ਅੱਜ ਦੀ ਜਿਹੜੀ ਸਟੇ ਹੈਗੀ ਆਪਣੀ ਮਨਾਲੀ ਹੋਣ ਵਾਲੀ ਹੈਗੀ, ਤੇ ਬਾਈ ਵੀ ਆਪਣੇ ਨਾਲ ਹੀ ਹੋ ਸਕਦਾ ਸਟੇ ਕਰ ਲਿਆ ਅੱਜ। ਤੇ ਕੱਲ੍ਹ ਨੂੰ ਅਸੀਂ ਨਿਕਲਣਾਗਾ ਲੇਹ ਕੰਨੀ ਨੂੰ। ਤੇ ਬਾਈ ਨੇ ਵੀ ਕੈਲੋਂਗ ਜਾਣਾ ਤੁਸੀਂ ਨਾ? ਕੈਲੋਂਗ ਮਨਾਲੀ ਤੋਂ ਪਤਾ ਕਿੰਨਾ ਪੈ ਜਾਂਦਾ?
4 to 50।
50-60 kilometre ਦੇ ਨੇੜੇ ਜਿਹੜਾ ਹੈਗਾ ਕਲੌਂਗ ਪੈ ਜਾਂਦਾ ਮਨਾਲੀ ਤੋਂ ਬਾਈ ਦੇ ਅਕੋਰਡਿੰਗ, ਅੰਦਾਜ਼ਾ ਜਿਹਾ ਸਾਡਾ ਇਹ ਮੋਟਾ ਮੋਟਾ ਜਿਹਾ। ਤੇ ਤੜਕੇ ਦੇਖਾਂਗੇ ਜਿਵੇਂ ਵੀ ਆਪਣਾ ਸਿਸਟਮ ਸੈੱਟ ਬੈਠਾ, ਹੋ ਸਕਦਾ ਵੀ ਆਪਾਂ ਨੂੰ ਜੇ ਕੁਛ ਮਿਲ ਗਈ ਲਿਫਟ ਵਗੈਰਾ ਤਾਂ ਆਪਾਂ ਗਾਂਹ ਨੂੰ ਨਿਕਲ ਜਾਈਏ, ਕਿਉਂਕਿ ਗਾਂਹ ਰੋਡ ਵਗੈਰਾ ਫਿਰ ਜਿਹੜੇ ਹੈਗੇ ਆ, ਰਸਤੇ ਬਲੋਕ ਨਾ ਹੋ ਜਾਣ, ਤਾਂ ਕਰਕੇ ਇੱਕ ਵਾਰੀ ਜਿੰਨਾ ਕੁ ਹੋ ਸਕਦਾ ਜਲਦੀ ਆਪਾਂ ਲੇਹ ਪਹੁੰਚ ਗਏ। ਤੇ ਸਾਈਕਲ ਤਾਂ ਕੁਛ ਨਹੀਂ ਹੋਇਆ, ਪਰ ਜਿਹੜਾ ਉੱਤੇ ਬੈਗ ਦੂਜਾ ਆਪਾਂ ਧਰਿਆ ਸੀ ਉਹਦਾ ਬੁਰਾ ਹਾਲ ਹੋ ਗਿਆ। ਇਹ ਆ ਗਈ ਜੀ ਅਟਲ ਟਨਲ। ਅਟਲ ਟਨਲ ਦੇ ਵਿੱਚੋਂ ਵੈਸੇ ਹੀ ਆਪਾਂ ਨੂੰ ਲਿਫਟ ਲੈ ਕੇ ਜਾਣਾ ਪੈਣਾ ਸੀਗਾ, ਕਿਉਂਕਿ ਇਹ ਖਾਸੀ ਲੰਮੀ ਆ ਤੇ ਇਹਦੇ ਵਿੱਚ ਸਾਈਕਲ ਅਲਾਊਡ ਨਹੀਂਗਾ। 5:06 ਹੋ ਗਏ ਜੀ। ਤੇ ਹਾਂਜੀ,
ਟੈਕਸੀ ਚੰਡੀਗੜ੍ਹ ਨੂੰ ਮੰਡੀ
ਨਹੀਂ ਚੰਡੀਗੜ੍ਹ ਨੂੰ ਵੀਰੇ, ਇਹ ਮੈਂ ਤਾਂ ਲੇਹ ਨਹੀਂ ਜਾਣਾ ਗਾ।
ਲੈ ਜਾਣਾ।
ਹਾਂ ਹਾਂ। ਤੇ ਸਮਾਨ ਸਲਾ ਸਾਰਾ ਆਪਾਂ ਲਾ ਲਿਆ ਤੇ ਆਹ ਰਹਿ ਗਏ ਭਾਈ ਆਪਣੇ ਟਰੈਵਲਰ ਵਾਲੇ ਡਰਾਈਵਰ ਸਾਹਿਬ।
Hello hello hello.
Hello ਜੀ, ਕੀ ਨਾਮ ਹੈ ਵੀਰੇ ਆਪਣਾ?
हाँ जी, मेरा गोनपो, ट्रैवल विद गोनपो।
ਕੀ ਨਾਮ? ਗੋਣਪੋ। ਤੇ ਵੀਰੇ ਜੇ ਆਪਣੇ ਕਿਸੇ ਨੇ ਤੁਹਾਡੇ ਨਾਲ ਟਰੈਵਲ ਵਗੈਰਾ ਕਰਨਾ ਹੋਵੇ, ਤੁਸੀਂ ਕਿੱਥੋਂ ਤੋਂ ਕਿੱਥੋਂ ਦਾ ਰੂਟ ਚੱਲਦੇ ਹੁੰਦੇ ਹੋ?
मेरा स्पीति और हिमाचल, मेन तो हमारा स्पीति और शिमला मनाली का है ना।
ਕੰਟੈਕਟ ਨੰਬਰ ਬੋਲ ਦਿਓ ਫਿਰ ਆਪਣਾ।
कॉन्टैक्ट नंबर यहाँ बस में लिखा है।
ਠੀਕ ਹੈ ਜੀ। ਆਹ ਬਾਈ ਦਾ ਪੇਜ ਆ ਇੰਸਟਾਗ੍ਰਾਮ ਤੇ, ਇਹ ਆ ਇੰਸਟਾਗ੍ਰਾਮ ਤੇ ਬਾਈ ਦਾ ਪੇਜ ਆ, ਆਹ ਨੰਬਰ ਆ।
हाँ।
ਜੇ ਪੂਰੇ ਹਿਮਾਚਲ ਦੇ ਵਿੱਚ ਮੰਨ ਕੇ ਚੱਲਦੇ ਹੋ, ਜੇ ਹਿਮਾਚਲ ਦੇ ਵਿੱਚ ਕਿਸੇ ਨੇ ਭਾਈ ਉਰੇ ਪਰੇ ਸਫ਼ਰ ਕਰਨਾ ਹੋਵੇ, ਚਾਹੇ ਫੈਮਿਲੀ ਨਾਲ ਹੋਵੇ ਚਾਹੇ ਕਿਵੇਂ ਵੀ, ਤਾਂ ਬਾਈ ਨਾਲ ਸੰਪਰਕ ਕਰ ਸਕਦਾ।
हाँ, ऑल। कैसा लगा आपको?
ਵਧੀਆ ਲੱਗਿਆ, ਮਸਤ ਸੀ। ਚਲੋ ਬਾਈ ਨੂੰ ਪਹਿਲਾਂ ਗੂਗਲ ਪੇ ਕਰ ਦਈਏ।
हाँ।
ਮਿੱਤਰੋ ਆਪਾਂ ਮਨਾਲੀ ਪਹੁੰਚ ਗਏ ਤੇ ਮਨਾਲੀ ਦੇ ਵਿੱਚ ਆ ਕੇ ਭਾਈ ਹੋਟਲ ਵਾਲੇ ਨੇ ਆਪ ਨਹੀਂ ਆਪਾਂ ਨੂੰ ਕਹਿਤਾ, ਕਹਿੰਦਾ ਵੀ ਰੂਮ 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 ਤੇ 600 700 800 1000 ਤੇ 500 ਦੇ ਵਿੱਚ ਜਿਹੜਾ ਹੈਗਾ ਭਾਈ ਇਹਦਾ ਆਪਾਂ ਮਕਾਤਾ ਮਾਰ ਲਿਆ। ਇਹੋ ਜਿਹਾ ਕੁਝ ਜਿਹੜਾ ਹੈਗਾ ਰੂਮ ਦਿੱਤਾ ਗਾ। ਤੇ ਜਿਹੜਾ ਆਪਾਂ ਨੂੰ ਉੱਤਰਾਖੰਡ ਵਾਲਾ ਵੀਰ ਸੀਗਾ ਉਹਦਾ ਆਹ ਪਿਆ ਬੈਗ, ਉਹ ਵੀ ਆਪਣੇ ਨਾਲ ਹੀ ਇਸ ਰੂਮ ਦੇ ਵਿੱਚ ਰਿਹਾਇਸ਼ ਕਰੂਗਾ। ਤੇ ਮੰਨ ਕੇ ਚਲੋ ਵੀ ਰੂਮ ਦਾ ਆਪਾਂ ਨੂੰ ਕਿੰਨਾ ਆਇਆ, 250-250 ਰੁਪਈਆ।
ਤੇ ਆਹ ਆਪਾਂ ਸਮਾਨ ਸਲਾ ਜਿਹੜਾ ਸਾਰਾ ਇੱਥੇ ਹੈਗਾ ਰੱਖਤਾ ਕਿਰਾਂ ਜੇ। ਤੇ ਆਹ ਜਿਹੜੀ ਪਲੇਟ ਆਪਣੀ ਇਹ ਟੁੱਟ ਗਈ ਬਿਲਕੁਲ, ਇੱਥੋਂ ਜਿਹੜੀ ਪੱਤੀ ਸੀਗੀ ਕਸੀ ਸੀ ਇਹ ਵੀ ਟੁੱਟ ਗਈ ਤੇ ਆਹ ਪਲੇਟ ਦਾ ਵੀ ਕੁਛ ਐਂ ਜਿਹਾ ਹਾਲ ਹੋ ਗਿਆ। ਤਾਂ ਆਪਾਂ ਲੈਮੀਨੇਸ਼ਨ ਵਾਲੀ ਕੋਈ ਸ਼ੀਟ ਕਢਵਾ ਲਿਆਉਂਦੇ ਆਂਗੇ, ਇਹਨੂੰ ਨਾਲ ਲੈ ਕੇ ਆਉਂਦੇ ਆਂਗੇ, ਇਹਦੇ ਨਾਲ ਦੀ ਬਿਲਕੁਲ ਸੇਮ ਆਪਾਂ ਕਢਵਾ ਲਿਆਵਾਂਗੇ। ਤੇ ਬਾਕੀ ਜਿਹੜੇ ਹੈਗੇ ਬੈਗ ਬੂਗ ਇੱਥੇ ਰੱਖਤੇ। ਤੇ ਨਾਲੇ ਜਿਹੜਾ ਹੈਗਾ ਆਪਾਂ ਇੱਕ ਸਾਈਕਲ ਦਾ ਕੰਮ ਜਿਹਾ ਕਰਵਾ ਕੇ ਲਿਆਉਣਾ ਗਾ, ਉਹ ਕੀ ਇੱਕ ਤਾਂ ਉਹਦੇ ਬ੍ਰੇਕ ਕਰਵਾ ਕੇ ਲਿਆਉਣੇ ਆ ਤੇ ਰਹਿੰਦਾ ਖੁੰਦਾ ਜਿਹੜਾ ਉਹ ਬਾਈ ਨੇ ਲੱਦਣ ਲੱਗੇ ਨੇ ਉਹਦਾ ਬੋਟਲ ਹੋਲਡਰ ਵੀ ਤੋੜਤਾ, ਜੇ ਉਹ ਮਿਲ ਗਿਆ ਤਾਂ ਉਹ ਵੀ ਲੈ ਲਾਂਗੇ। ਤੇ ਇੱਕ ਉਹਨਾਂ ਦਾ ਬ੍ਰੇਕਾਂ ਦਾ ਕੰਮ ਕਰਵਾਉਣਾ, ਇੱਕ ਹੋਰ ਕੀ ਕਰਾਉਣਾ ਸੀ ਉਹਦਾ, ਸਟੈਂਡ ਜੇ ਲੱਗਦਾ ਹੋਵੇ ਤਾਂ ਸਟੈਂਡ ਦਾ ਕੰਮ ਜਿਹਾ ਥੋੜ੍ਹਾ ਜਿਹਾ ਕਰਵਾ ਕੇ ਲਿਆਵਾਂ, ਪੱਤੀ ਪੁੱਤੀ ਉਹਦੇ ਕੋਈ ਲਵਾਵਾਂਗੇ। ਤੇ ਹੋਰ ਮੇਰੇ ਧਿਆਨ 'ਚ ਇੱਕ ਹਾਂ ਇਨਰ ਲੈ ਕੇ ਆਉਣਾ ਜੀ ਗਰਮ ਥੱਲੋਂ ਦੀ ਪਾਉਣ ਵਾਸਤੇ, ਕਿਉਂਕਿ ਗਾਹਾਂ ਠੰਡ ਠੁੰਡ ਹੋ ਜਾਣੀ ਹੈ ਕਾਫੀ। ਤੇ ਇਹ ਜਿਹੜਾ ਕੁਛ ਕੁ ਮਾੜਾ ਮੋਟਾ ਸਮਾਨ ਸੱਲਾ ਉਹ ਕਰਕੇ ਆਉਂਦੇ ਪਤਾ, ਨਾਲੇ ਸਿਮ ਦਾ ਪਤਾ ਕਰਕੇ ਆਉਣਾ ਜੀ। ਚੱਲਦੇ ਹਾਂ ਫਿਰ, ਤੇ ਨਾਲੇ ਤੁਹਾਨੂੰ ਵੀ ਮਾੜੀ ਮਾੜੀਆਂ ਝਲਕਾਂ ਜਿਹੜੀਆਂ ਹੈਗੀਆਂ ਮਨਾਲੀ ਸ਼ਹਿਰ ਦੀਆਂ ਦਿਖਾਉਂਦੇ ਆ ਜੀ।
सिम में पर्सनल इसकी।
ਪਾਓ ਕੁਛ ਮਨਾਲੀ ਸ਼ਹਿਰ ਦੇ ਝਲਕੀਆਂ ਜੀ ਤੁਸੀਂ। ਹੁਣ ਆਪਾਂ ਜੀਓ ਦੀ ਸਿਮ ਲੈ ਲਈ ਬਾਈ ਨੇ, ਕੋਈ ਨਹੀਂ ਆਪਦੇ ਕੋਲ ਹੀ ਰੱਖੋ ਤੁਸੀਂ। ਹੁਣ ਆਹ ਪਲੇਟ ਦਾ ਪਤਾ ਕਰਿਆ ਅੱਗੇ ਤੇ ਇਹਦੇ ਬ੍ਰੇਕਾਂ ਦਾ ਵੀ ਕਿਰਾਂ ਜੇ ਉਹਨੇ ਕਰਤਾ, ਨਟ ਜਿਹਾ ਹੀ ਕਸਿਆ ਇੱਕ, ਬਾਕੀ ਬਾਅਦ ਚ ਪਤਾ ਲੱਗਣਾਗਾ ਮੌਕੇ ਤੇ ਕੀ ਸੱਪ ਨਿਕਲਦਾ। ਕਿਉਂ ਬਈ ਮੰਤ? ਹੁਣ ਆਪਾਂ ਬੱਸ ਦਾ ਪਤਾ ਕਰਕੇ ਆਏ ਪਹਿਲਾਂ।
ਬੱਸ ਤਾਂ ਥੱਲੇ।
ਹਾਂ, ਇੱਧਰ ਫਿਰ ਉੱਪਰ ਕੀ ਲੈਣ ਜਾ ਰਹੇ ਹਾਂ ਆਪਾਂ?
ਕੁਛ ਨਹੀਂ, ਸਹੀ ਸੀ।
ਜਾ ਉਤਰੇ। ਠੀਕ ਹੈ। ਗੋਰੇ ਫਿਰਦੇ ਆ ਬਾਈ, ਗੋਰੇ ਗੋਰੀਆਂ ਸਕੂਟਰੀਆਂ ਤੇ ਗੇੜੇ ਦਿੰਦੇ ਫਿਰਦੇ ਆ ਜੀ। ਆ ਬੱਸ ਅੱਡਾ ਹੀ ਹੈ, ਇਹ ਆ ਗਿਆ ਮਨਾਲੀ ਦਾ ਬੱਸ ਅੱਡਾ। ਇਹ ਆ ਗਿਆ ਸ਼ਹਿਰ ਮਨਾਲੀ ਦਾ ਰੌਣਕ ਮੇਲਾ ਬਾਜ਼ਾਰ। ਥੱਲੇ ਆਪਾਂ ਬੱਸ ਸਟੈਂਡ ਵਾਲੇ ਪਾਸੇ ਨੂੰ ਜਾ ਰਹੇ ਹਾਂ ਬੱਸ ਦਾ ਪਤਾ ਕਰਨ। ਬਾਈ ਨੇ ਸਵੇਰੇ ਕਲਾਂਗ ਨੂੰ ਨਿਕਲਣਾ ਹੈ ਤੇ ਜੇ ਟਰੱਕ ਟਰੁੱਕ ਮਿਲ ਗਿਆ ਤਾਂ ਮੈਂ ਉਹਦੇ ਨਾਲ ਹੀ ਲੈ ਚੱਲਣਾ ਬਾਈ ਨੂੰ। ਢਲਾਣ ਜੀ ਖਾਸੀ ਹੈ ਯਾਰ ਨਾ। ਬੱਸ ਸਟਾਪ ਇਸ ਸਾਈਡ ਹੀ ਹੈ। ਇਹ ਹੈ ਜੀ ਮਨਾਲੀ ਦਾ ਬੱਸ ਅੱਡਾ, HRTC bus stand Manali. ਤੇ ਬਾਈ ਦੀ ਬੱਸ ਤੜਕੇ ਚੱਲਣੀ ਆ 8:50 ਤੇ 9 ਵਜੇ। ਅੱਡ ਹੋ ਜਾਏਗਾ ਯਾਰ ਤੜਕੇ, अलग हो जाएगा मेरे से। ले चलना है तूने मेरे साथ अभी। ਲਓ ਜੀ, ਇੱਕ ਲੋਗੋ ਇਹਦੇ ਵਿੱਚ ਉੱਤੇ ਬਰਾੜ ਸਫਰਨਾਮੇ ਵਾਲਾ ਹੋਰ ਐਡ ਕਰਾਤਾ ਤੇ ਇਹ ਆਪਾਂ ਨੂੰ 140 ਰੁਪਏ ਦਾ ਜਿਹੜਾ ਪ੍ਰਿੰਟ ਕੱਢ ਕੇ ਲੈਮੀਨੇਸ਼ਨ ਕਰਕੇ ਦਿੱਤਾ। ਇੱਕ ਆ ਸਪੇਅਰ ਹੋ ਗਿਆ ਸੀਗਾ, ਇਹ ਵੀ ਆਪਣੇ ਕਿਸੇ ਕੰਮ ਦਾ ਨਹੀਂਗਾ। ਚੱਲ ਗਏ ਫਿਰ ਹੁਣ ਉਹ ਕਿੱਥੋਂ ਮਿਲਣਗੇ ਬਸਕੂਏ ਕਿੱਥੋਂ ਕਹਿੰਦਾ ਸੀਗਾ?
ਸਟੇਸ਼ਨਰੀ ਹੋਣਾ ਪਿੱਛੇ ਸੀ।
ਲਓ ਜੀ, ਆਹ ਬਾਈ ਵਰਗਿਆਂ ਤੋਂ, ਬਾਲਾ ਜੀ ਵਾਲਿਆਂ ਕੋਲੋਂ ਭਾਈ ਅਸੀਂ ਪ੍ਰਸ਼ਾਦਾ ਪਾਣੀ ਵੀ ਛਕ ਚੱਲੇ। ਠੀਕ ਹੈ ਬ్రో, ਓਕੇ। ਬਾਈ ਤਾਂ ਖੁੱਭਿਆ ਬੈਠਾ ਗਾ। ਤੇ ਆਕਸੀਜਨ ਸਿਲੰਡਰ ਲੈ ਲਿਆ ਇੱਕ ਆਪਾਂ, ਬਾਕੀ ਜਿਹੜਾ ਕੁਝ ਸਮਾਨ ਜਿਹਾ ਲਿਆ ਉਹ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਆਂਗੇ। ਤੇ ਰੂਮ 'ਚ ਜਾ ਕੇ ਕਰਦੇ ਆਂ ਫਿਰ ਬਲੌਗ ਦੀ ਐਂਡਿੰਗ ਭਾਈ। ਸਮਾਂ ਹੋ ਗਿਆ ਜੀ 9 ਵੱਜ ਕੇ ਤੇ 3 ਕੁ ਮਿੰਟਾਂ ਦਾ ਸ਼ਾਮ ਦੇ, ਰਾਤ ਦੇ। ਤੇ ਆਹ ਕੁਛ ਜਿਹੜਾ ਹੈਗਾ ਆਪਾਂ ਸਮਾਨ ਸਾਰਾ ਲੈ ਕੇ ਆਂਦਾ, ਜਿੱਦਾਂ ਕਿ ਤੁਹਾਨੂੰ ਦਿਖਾਇਆ ਸੀ, ਆਹ ਆਪਣੀ ਪਲੇਟ ਟੁੱਟ ਗਈ ਸੀ। ਤੇ ਆਹ ਪਰਚੀ ਆ ਗਈ ਭਾਈ ਖਾਣ ਵਾਲੀ ਦੀ, ਜਿਹੜਾ ਹੋਟਲ ਵਾਲੇ ਨੂੰ ਦੇ ਕੇ ਆਂਦਾ। ਪੰਜਾਬੀ ਥਾਲੀ ਆਪਾਂ ਕਰਾਈ ਸੀ ਤੇ ਬਾਲਾ ਜੀ ਰੈਸਟੋਰੈਂਟ ਤੋਂ ਜਿਹੜਾ ਹੈਗਾ ਆਪਾਂ ਖਾ ਕੇ ਆਂਦਾ। ਆਹ ਆਪਾਂ ਸੁੱਕਾ ਦੁੱਧ ਲੈ ਆਂਦਾ, ਇਹ ਹੈਗਾ ਮੇਰੇ ਹਿਸਾਬ ਨਾਲ 400-500 ਗ੍ਰਾਮ ਹੋਣਾ, ਇਹ 200 ਗ੍ਰਾਮ ਦਾ ਇਹ। ਇਹ ਸੁੱਕਾ ਦੁੱਧ ਲੈ ਆਂਦਾ ਜੀ। ਇਹਦੇ ਵਿੱਚ ਜਿਹੜੀ ਹੈਗੀ ਆਪਾਂ ਖੰਡ ਲੈ ਆਂਦੀ। ਤੇ ਆਹ ਇੱਕ ਸਪੇਅਰ ਨਿਕਲ ਗਿਆ ਸੀਗਾ, ਤੇ ਵੈਸੇ ਜਿਹੜਾ ਬਣਾ ਕੇ ਲਿਆਂਦਾ ਹੈਗਾ ਉਹ ਆਹ ਵਾਲਾ ਸੀਗਾ। ਤੇ ਇਹ ਬਾਈ ਆਪਣੇ ਅੱਜ ਦੇ ਰੂਮਮੇਟ ਰਹਿਣ ਵਾਲੇ ਆ ਜੀ ਆਪਣੇ ਨਾਲ। ਆਹ ਬਸਕੂਏ ਲਿਆਂਦੇ ਸੀ, ਇਹਦੇ ਵਿੱਚ ਆਹ ਮੋਹਰੀਆਂ ਜਿਹੀਆਂ ਮਰਵਾਈਆਂ ਗੀਆਂ, ਇਹਦੇ ਵਿੱਚ ਪਾ ਕੇ ਤੇ ਬੈਗ ਬੂਗ ਤੇ ਕਿਸੇ ਪਾਸੇ ਟੰਗ ਦਾਂਗੇ ਇਹਨਾਂ ਨੂੰ। ਆਹ ਇੱਕ ਜਿਹੜਾ ਹੈਗਾ ਗਰਮ ਸੂਟ ਲੈ ਆਂਦਾ ਆਪਾਂ, ਇਹ ਵੀ ਗਾਹਾਂ ਕੰਮ ਦਊਗਾ। ਆਹ ਜਿਹੜਾ ਹੈਗਾ ਫੇਸ ਮਾਸਕ ਜਿਹਾ ਲੈ ਆਂਦਾ, ਇਹਦੇ ਵਿੱਚ ਹੈਗੀ ਹੈ ਜੀਓ ਦੀ ਸਿਮ, ਇਹ ਆਪਾਂ ਹੁਣ ਫੋਨ ਦੇ ਵਿੱਚ ਪਾ ਕੇ ਇਹਨੂੰ ਐਕਟੀਵੇਟ ਕਰ ਦਿਆਂਗੇ। ਤੇ ਹੋਰ ਤਾਂ ਬਸ ਕੁਛ ਨਹੀਂ, ਆਹੀ ਕੁਛ ਲਿਆਂਦਾ ਸੀਗਾ, ਹਨਾ। ਤੇ ਬਾਕੀ ਅੱਜ ਦਾ ਭਾਈ ਆਹ ਆਪਣੇ ਮਨਾਲੀ ਦੇ ਵਿੱਚ ਆਪਣਾ ਜਿਹੜਾ ਹੈਗਾ ਗਾ ਰਿਹਾਇਸ਼ ਖਾਨਾ ਗਾ, ਇਹੋ ਜਿਹਾ ਕੁਛ ਕਮਰਾ। ਤੇ ਆਪਣੇ ਨਾਲ ਬਾਈ ਹਿਮਾਂਤ। ਬਾਈ ਜੀ, ਕੁਛ ਕਹਿਣਾ ਚਾਹੋਗੇ?
बस बढ़िया।
<laughs> ਬੜੀਆ, ਥੋੜ੍ਹਾ ਜਿਹਾ ਮੁੰਡਾ ਸੰਗਾਊ ਆ। ਤੇ ਅੱਜ ਦੇ ਬਲੌਗ ਦੀ ਇੱਥੇ ਆਪਾਂ ਸਮਾਪਤੀ ਕਰਦੇ ਹਾਂ। ਜੇ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਪੇਜ ਨੂੰ ਭਾਈ ਫੋਲੋ, Subscribe ਲਾਜ਼ਮੀ ਕਰ ਲਿਓ। ਤੇ ਸਾਈਕਲ ਝੋਟ ਨੂੰ ਆਪਾਂ ਇੱਥੇ ਲਾਤਾ ਲਿਆ ਕੇ ਕਮਰੇ ਦੇ ਵਿੱਚ। ਤੇ ਮਿਲਦੇ ਹਾਂ ਫਿਰ ਨਵੀਂ ਸਵੇਰ ਨਾਲ, ਨਵੀਂ ਆਪਦੀ ਦਿਨਚਰਿਆ ਨਾਲ, ਨਵੇਂ ਸਫ਼ਰ ਨਾਲ। ਤੇ ਹੋ ਸਕਦਾ ਆਪਾਂ ਨੂੰ ਕੱਲ੍ਹ ਤੱਕ ਆਪਾਂ ਲੇਹ ਪਹੁੰਚ ਜਾਈਏ। ਉਹ ਜੁਗਾੜ ਆਪਾਂ ਕਰੀ ਜਾਂਦੇ ਹਾਂ, ਜੇ ਹੋ ਗਿਆ ਜੁਗਾੜ ਤਾਂ ਕੱਲ੍ਹ ਨੂੰ ਲੇਹ ਦੇ ਵਿੱਚ ਹੀ ਦਿਖਾਂਗੇ ਸ਼ਾਮ ਨੂੰ ਤੁਹਾਨੂੰ ਜੀ। ਤੇ ਇਹਦਾ ਪੰਪ ਨਹੀਂ ਮਿਲਿਆ ਬਸ ਜਿਹੜੀ ਗੱਲ ਆ ਇੱਕ, ਬਾਕੀ ਸਾਰਾ ਕੁਝ ਮਿਲ ਗਿਆ। ਆ ਇਹਦਾ ਥੋੜ੍ਹਾ ਜਿਹਾ ਇੱਥੋਂ ਬੋਟਲ ਹੋਲਡਰ ਜਿਹੜਾ ਹੈਗਾ ਇਹ ਟੁੱਟ ਗਿਆ ਸੀਗਾ। ਤੇ ਪੰਪ ਆਪਾਂ ਫਿਰ ਜਾ ਕੇ ਲੇਹ ਦੇ ਵਿੱਚੋਂ ਹੀ ਲਵਾਂਗੇ ਜੇ ਆਪਣਾ ਅੱਜ ਦਾ ਹੀਲਾ ਹੋ ਗਿਆ ਤਾਂ। ਗੱਡੀ ਚੱਲੀ ਆ, ਕੋਈ ਆਪਣਾ ਮਿੱਤਰ ਹੈਗਾ ਗਾ ਤੇ ਉਹਨੇ ਪਤਾ ਕਰਕੇ ਦੱਸਿਆ, ਉਹਨੇ ਕੋਈ ਉੱਧਰੋਂ ਸਵਾਰੀ ਵਗੈਰਾ ਲੈਣ ਜਾਣੀ ਆ। ਤੇ ਰੇਟ ਦਾ ਬਸ ਮੁੱਕ ਜੇ, ਉਹਦੇ ਨਾਲ ਗੱਲਬਾਤ ਫਾਈਨਲ ਹੋ ਜੇ, ਕਿੰਨੇ ਕੁ ਵਜੇ ਸੁਬਾਹ ਨਿਕਲਣਾ ਗਾ, ਫਿਰ ਉਸ ਹਿਸਾਬ ਨਾਲ ਕਰਦੇ ਹਾਂ ਗੱਲਬਾਤ। ਤੇ ਅੱਜ ਦੇ ਵੀਡੀਓ ਦੀ ਇੱਥੇ ਸਮਾਪਤੀ ਕਰਦੇ ਹਾਂ ਜੀ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਵਾਹਿਗੁਰੂ ਸਾਰਿਆਂ ਦੀਆਂ ਚੜ੍ਹਦੀਆਂ ਕਲਾਂ ਤੇ ਲੰਮੀਆਂ ਉਮਰਾਂ ਬਖਸ਼ੇ ਭਾਈ, ਸਾਰਿਆਂ ਨੂੰ ਤੰਦਰੁਸਤੀਆਂ ਤੇ ਹਾਸੇ ਖੇਡੇ ਹਰ ਇੱਕ ਦੇ ਘਰ ਦੇ ਵਿੱਚ ਰੱਖੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ, ਰੱਬ ਰਾਖਾ।